ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ Azad ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News.
ਸਤਿ ਸ਼੍ਰੀ ਅਕਾਲ, ਮੈਂ ਰੋਹਿਤ Azad, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਜਿਵੇਂ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਅਖਾੜਾ ਜਿਹੜਾ ਪੱਕ ਚੁੱਕਿਆ ਹੈ, ਜ਼ਿਲ੍ਹਾ ਫਰੀਦਕੋਟ ਅੰਦਰ ਜੇ ਗੱਲ ਕਰੀਏ, ਜ਼ਿਲ੍ਹਾ ਫਰੀਦਕੋਟ ਦੇ ਜੋ ਆਪ ਪਾਰਟੀ ਦੇ ਕੈਂਡੀਡੇਟ ਨੇ ਕਰਮਜੀਤ ਅਨਮੋਲ, ਬੀਜੇਪੀ ਦੇ ਨੇ ਹੰਸਰਾਜ ਹੰਸ ਜੀ ਤੇ ਅਕਾਲੀ ਦਲ ਦੇ ਉਮੀਦਵਾਰ ਨੇ ਅਹ, ਰਾਜਵਿੰਦਰ ਸਿੰਘ ਜੀ ਧਰਮਕੋਟ ਤੇ ਨਾਲ ਅਹ, ਹੋਰ ਜਿਹੜੇ ਕੈਂਡੀਡੇਟ ਵੀ ਇੱਥੇ ਮੌਜੂਦ ਨੇ ਆਪਣੇ। ਜੇ ਆਪਾਂ ਗੱਲ ਕਰੀਏ ਆਜ਼ਾਦ ਉਮੀਦਵਾਰ ਦੀ, ਜੇ ਗੱਲ ਕਰੀਏ ਆਜ਼ਾਦ ਉਮੀਦਵਾਰ ਅਹ, ਦੇ ਤੌਰ ਤੇ ਆਪਣੇ ਨਾਲ, ਸਵਾਗਤ ਹੈ ਸਾਡੇ ਚੈਨਲ ਤੇ। ਇਸ ਤੋਂ ਬਾਅਦ ਅਹ, ਜਿਹੜਾ ਹੈਗਾ ਵੀ ਅੱਜ ਜਿਹੜੀ ਮਤਲਬ ਆਪਾਂ ਗੱਲ ਕਰਦੇ ਹਾਂ, ਲੋਕ ਸਭਾ ਚੋਣਾਂ ਨੂੰ ਲੈ ਕੇ ਗੱਲ ਕਰਦੇ ਹਾਂ ਵੀ ਜਿਵੇਂ ਹਰੇਕ ਪਾਰਟੀ ਦੇ ਉਮੀਦਵਾਰ ਇੱਥੇ ਕ- ਖੜੇ ਨੇ ਤੇ ਤੁਸੀਂ ਵੀ ਆਜ਼ਾਦ ਉਮੀਦਵਾਰ ਵਜੋਂ ਇੱਥੇ ਜਿਹੜਾ ਹੈਗਾ ਖੜੇ ਖੜੇ ਹੋ ਜ਼ਿਲ੍ਹਾ ਫਰੀਦਕੋਟ ਅੰਦਰ, ਤੇ ਜ਼ਿਆਦਾਤਰ ਦੇਖਿਆ ਜਾ ਰਿਹਾ ਵੀ ਦੂਜੀਆਂ ਪਾਰਟੀਆਂ ਦੇ ਜਿਹੜੇ ਅਹ, ਉਮੀਦਵਾਰ ਨੇ ਬਾਹਰੋਂ ਦਿਖਾਈ ਦੇ ਰਹੇ ਨੇ, ਵੀ ਉਹਨਾਂ ਨੂੰ ਫਰੀਦਕੋਟ ਦੇ ਅੰਦਰ ਕੋਈ ਜਿਹੜਾ ਉਮੀਦਵਾਰ ਆਪਣਾ ਨਜ਼ਰ ਨਹੀਂ ਆਇਆ ਹੈਗਾ। ਤੇ ਤੁਸੀਂ ਅਹ, ਆਜ਼ਾਦ ਦੇ ਤੌਰ ਤੇ ਤੇ ਜ਼ਿਲ੍ਹਾ ਫਰੀਦਕੋਟ ਦੇ ਵਾਸੀ ਹੋਣ ਕਰਕੇ ਤੁਸੀਂ ਇੱਥੇ ਉਮੀਦਵਾਰ ਦੇ ਦੇ ਤੌਰ ਤੇ ਖੜੇ ਹੋ, ਤੁਹਾਡਾ ਕੀ ਕਿਵੇਂ ਦੇਖਦੇ ਹੋ ਤੁਸੀਂ ਇਸ ਪਾਸੇ?
ਸਰ, ਬੇਨਤੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਫਰੀਦਕੋਟ ਹਲਕਾ ਰਿਜ਼ਰਵ ਹੋਇਆ ਹੈ, ਇੱਥੇ ਸਾਰੇ ਬਾਹਰੀ ਉਮੀਦਵਾਰ ਆਏ ਆ। ਭਲਾ ਬੀਬੀ ਗੁਲਸ਼ਨ ਸੀ, ਉਹ ਵੀ ਬਾਹਰਲੀ ਸੀ। ਪਹਿਲਾਂ ਪ੍ਰੋਫੈਸਰ ਸਾਧੂ ਸਿੰਘ ਇੱਥੋਂ ਦਾ ਸੀਗਾ ਔਰ ਸਦੀਕ ਸਾਹਿਬ ਬਾਹਰਲੇ ਸੀ। ਹੁਣ ਵੀ ਜਿਹੜੇ, ਹੁਣ ਤਾਂ ਹੱਦ ਹੀ ਹੋ ਗਈ ਯਾਰ, ਹੁਣ ਤਾਂ ਆ ਜਿਹੜੇ ਕਾਂਗਰਸ ਵਾਲਿਆਂ ਦੇ ਵੀ ਬਾਹਰ ਬਾਹਰੋਂ ਲਿਆ ਕੇ ਬੀਬੀ ਇੱਥੇ ਖੜਾਤੀ ਹੈ। ਹੰਸਰਾਜ ਹੰਸ ਜਲੰਧਰੋਂ ਖੜਾਤਾ, ਕਰਮਜੀਤ ਅਨਮੋਲ ਚੰਡੀਗੜ੍ਹੋਂ ਖੜ ਗਿਆ, ਹੋਰ ਕਈ ਬੰਦੇ ਕੋਈ ਚੰਡੀਗੜ੍ਹੋਂ ਆ ਕੇ ਇੱਥੇ ਖੜੀ ਜਾਂਦਾ, ਕੋਈ ਨਕੋਦਰ ਤੋਂ, ਕੋਈ ਫਿਰੋਜ਼ਪੁਰ ਤੋਂ, ਕੋਈ ਕਿੱਧਰੋਂ, ਕੋਈ ਕਿੱਧਰੋਂ। ਉਹ ਮੈਂ ਤਾਂ ਫੈਸਲਾ ਕੀਤਾ ਕਿ ਲੋਕ ਸਭਾ ਹਲਕਾ ਫਰੀਦਕੋਟ ਕੋਈ ਖੁਸਰਿਆਂ ਦਾ ਸ਼ਹਿਰ ਨਹੀਂਗਾ। ਉਹ ਯਾਰ, ਅਸੀਂ ਵੀ ਇੱਥੇ ਲੀਡਰ ਰਹਿੰਦੇ ਆ। ਸੋ ਮੈਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇੱਥੇ Election ਲੜਨ ਦਾ ਫੈਸਲਾ ਕੀਤਾ ਔਰ ਅੱਜ ਮੈਂ Avtar ਸਿੰਘ Sahota Lok Sabha ਹਲਕਾ ਫਰੀਦਕੋਟ ਦੇ ਸਾਰੇ ਹੀ ਵੋਟਰ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਮੇਰਾ ਚੋਣ ਨਿਸ਼ਾਨ ਡਾਇਮੰਡ ਹੀਰਾ ਹੈ ਔਰ ਤੁਸੀਂ ਸਾਰੇ ਆਪਦੇ ਲੋਕਲ ਉਮੀਦਵਾਰ ਨੂੰ, ਪੜ੍ਹੇ ਲਿਖੇ ਬੰਦੇ ਨੂੰ, ਜਿਹੜਾ ਕਿ ਇਸ ਲੋਕ ਸਭਾ ਹਲਕੇ ਦੀ ਪਿੰਡਾਂ ਵਾਲੇ ਲੋਕਾਂ ਦੀ, ਸਾਡੇ ਆਮ ਮਜ਼ਦੂਰਾਂ ਦੀ, ਆਮ ਲੋਕਾਂ ਦੀ ਸਮੱਸਿਆਵਾਂ ਨੂੰ ਜ਼ਮੀਨੀ ਹਕੀਕਤ ਤੋਂ ਜਾਣਦਾ, ਤੁਸੀਂ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਔਰ ਮੈਂ ਚਾਰ ਤਰੀਕ ਨੂੰ ਰਿਜ਼ਲਟ ਆਊਗਾ, ਉਸ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਜਿੱਥੇ ਅਸੀਂ ਮਜ਼ਦੂਰਾਂ ਦੀ ਗੱਲ ਕਰਦੇ ਹਾਂ, ਨਰੇਗਾ ਮਜ਼ਦੂਰਾਂ ਦੀ ਗੱਲ ਕਰਦੇ ਹਾਂ, ਅਸੀਂ ਠੇਕਾ ਠੇਕੇਦਾਰੀ ਦੀ, ਠੇਕੇ ਤੇ ਜਿਹੜੇ ਮੁਲਾਜ਼ਮ ਰੱਖੇ ਜਾਂਦੇ ਉਹਨਾਂ ਦੀ ਗੱਲ ਕਰਦੇ ਆ, ਉਹ ਯਾਰ, ਮੋਦੀ ਨੇ ਤਾਂ ਫੌਜ ਵੀ ਠੇਕੇ ਤੇ ਕਰਤੀ, ਔਰ ਫੌਜ ਦੇ ਵਿੱਚ ਜੇ ਕੋਈ ਗਰੀਬ ਘਰ ਦਾ ਨਿਆਣਾ ਭਰਤੀ ਹੋ ਜਾਂਦਾ ਸੀ, ਉਹ ਕਹਿੰਦੇ ਜੀ ਅਗਨੀ ਵੀ ਅਗਨੀਵੀਰ ਜਿਹੜੇ ਆ ਚਾਰ ਸਾਲ ਬਾਅਦ ਬਿਨਾਂ ਪੈਨਸ਼ਨ ਤੋਂ, ਬਿਨਾਂ ਕਾਸੇ ਤੋਂ, ਜਿਵੇਂ ਸਾਡੇ ਪੰਜਾਬ ਦੇ ਹੋਮਗਾਰਡ ਮੁਲਾਜ਼ਮ ਜਦੋਂ ਰਿਟਾਇਰ ਹੁੰਦੇ ਆ, ਉਹ ਉਹ ਖਾਲੀ ਹੱਥ ਤੋਰ ਦਿੱਤਾ ਜਾਂਦਾ। ਇਸ ਕਰਕੇ ਇਹ ਠੇਕਾ ਪ੍ਰਣਾਲੀ ਨੂੰ ਬੰਦ ਕਰਨ ਵਾਸਤੇ ਔਰ ਮੈਂ ਪੂਰਾ ਜ਼ੋਰ ਲਾਉਂਗਾ ਪਾਰਲੀਮੈਂਟ ਦੇ ਵਿੱਚ ਕਿ ਭਲਾ ਸਾਡੀਆਂ ਬੀਬੀਆਂ ਸਕੂਲਾਂ ਦੇ ਵਿੱਚ ਖਾਣਾ ਬਣਾਉਣ ਵਾਲੀਆਂ ਹੋਣ, ਭਲਾ ਸਾਡੇ ਆਸ਼ਾ ਵਰਕਰ ਹੋਣ। ਉਹ ਯਾਰ, ਗਰੀਬ ਲੋਕ ਆ, ਉਹ ਜਿਹੜੇ ਸਾਡੇ ਮੰਡੀ 'ਚ ਮਜ਼ਦੂਰ ਕਰਦੇ ਆ, ਭੱਠਿਆਂ ਦੇ ਕੰਮ ਕਰਦੇ ਆ, ਉਹਨਾਂ ਦੀ ਮਜ਼ਦੂਰੀ 'ਚ ਪੈਸਿਆਂ 'ਚ ਵਾਧਾ ਕੀਤਾ ਜਾਂਦਾ ਪੰਜ ਦਸ ਪੈਸਿਆਂ 'ਚ। ਛੇ ਮਹੀਨਿਆਂ ਬਾਅਦ ਉਹਨਾਂ ਦਾ ਪਰਚਾ ਆਉਂਦਾ ਕਿ ਉਹਨਾਂ ਦੀ ਵਾਧਾ ਕਿੰਨਾ ਹੁੰਦਾ ਜੀ? ਪੰਜ ਪੈਸੇ, ਸੱਤ ਪੈਸੇ। ਉਹ ਅੱਜ ਇੰਨੀ ਮਹਿੰਗਾਈ ਹੋ ਗਈ, ਇਹ ਪਰਚੇ ਆ ਜਿਹੜੇ ਪਿਛਲੇ ਪੰਜਾਹ ਸਾਲ ਤੋਂ ਆ, ਉਹ ਇਹਨਾਂ ਪਰਚਿਆਂ ਨੂੰ ਵੀ ਰਿਵਾਈਜ਼ ਕਰਾਵਾਂਗੇ। ਸੋ ਮੈਂ ਆਜ਼ਾਦ ਦੇ ਤੌਰ ਤੇ ਅੱਜ Election ਲੜ ਰਿਹਾ। ਆਜ਼ਾਦ ਸਾਹਿਬ, ਤੁਹਾਡੇ ਕਾਊਂਟਰ ਤੇ ਬੈਠ ਕੇ ਮੈਂ ਇੱਥੋਂ ਹੀ ਪੈਦਾ ਹੋਇਆ, ਮੈਂ ਵੀ ਅਖਬਾਰ ਵਿੱਚ ਹੈ ਆਜ਼ਾਦ ਸਾਹਿਬ ਨਾਲ। ਔਰ ਮੈਂ ਅੱਜ ਬੇਨਤੀ ਕਰਦਾ ਕਿ ਤੁਸੀਂ ਆਪਦੇ ਇਸ ਆਪਦੇ ਮਜ਼ਦੂਰ ਭਰਾ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਜਿਹੜਾ ਪਾਰਲੀਮੈਂਟ ਦੇ ਵਿੱਚ ਆਮ ਲੋਕਾਂ ਦੀ ਆਵਾਜ਼ ਬਣੇ, ਆਮ ਵਪਾਰੀਆਂ ਦੀ ਆਵਾਜ਼ ਬਣੇ, ਆਮ ਗਰੀਬਾਂ ਦੀ ਆਵਾਜ਼ ਬਣੇ, ਕਿਸਾਨਾਂ ਦੀ ਆਵਾਜ਼ ਬਣੇ।
ਜਿਹੜੀ ਦੂਸਰੀਆਂ ਪਾਰਟੀਆਂ, ਜੇ ਆਪਾਂ ਗੱਲ ਕਰੀਏ ਵੀ ਜਿਹੜੀਆਂ ਹੋਰ ਪਾਰਟੀਆਂ ਹੈਗੀਆਂ ਇੱਥੇ ਜਿਨ੍ਹਾਂ ਦੇ ਕੈਂਡੀਡੇਟ ਖੜੇ ਨੇ, ਉਹ ਪਾਰਟੀਆਂ ਵੀ ਵੱਡੇ ਵੱਡੇ ਦਾਅਵੇ ਕਰਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਜਿੱਤਣ ਤੋਂ ਬਾਅਦ ਵਿਕਾਸ ਕਰਾਂਗੇ, ਵੀ ਇਹ ਕਿ- ਕਿੱਥੇ ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਸਰ, ਮੈਂ ਦੱਸਿਆ ਵੀ ਜਦੋਂ ਦਾ ਇਹ ਲੋਕ ਸਭਾ ਹਲਕਾ ਬਣਿਆ, ਰਿਜ਼ਰਵ ਹੋਇਆ, ਉਹ ਇੱਥੇ ਵਿਕਾਸ ਕਿਹੜਾ ਹੋਇਆ? ਜਿੱਦੇ ਦਾ ਬੀਬੀ ਹਰਸਿਮਰਤ ਜਾਂ ਬਠਿੰਡਾ ਜਨਰਲ ਹੋਇਆ, ਉਹ ਤੁਸੀਂ ਵੇਖੋ ਜਾ ਕੇ ਮੋਹਾਲੀ ਵਰਗੇ ਸ਼ਹਿਰ ਬਣ ਗਏ। ਉਹ ਸਾਡੇ ਸੰਧਵਾਂ ਪਿੰਡ ਦੇ ਵਿੱਚ ਵੱਡੇ ਪੰਜ ਲੀਡਰ ਹੋਏ ਆ, ਸਰਦਾਰ ਜਸਵਿੰਦਰ ਸਿੰਘ ਬਰਾੜ, ਸਰਦਾਰ ਮਨਤਾਰ ਸਿੰਘ ਬਰਾੜ, ਗਿਆਨੀ ਜੈਲ ਸਿੰਘ ਜੀ, ਸਰਦਾਰ ਬਸੰਤ ਸਿੰਘ, ਸਰਦਾਰ ਕਰਤਾਰ ਸਿੰਘ ਸੰਧਵਾਂ। ਔਰ ਸਾਡਾ ਉਸ ਪਿੰਡ ਦੀ ਹਾਲਤ ਵੇਖ ਲਓ ਦੁਨੀਆ ਵਾਲੇ ਆ ਕੇ, ਉੱਥੇ ਕੀ ਹਾਲਤ ਹੈ। ਇੱਕ ਮਾਡਲ ਪਿੰਡ ਹੋਣਾ ਚਾਹੀਦਾ ਸੀ ਔਰ ਉੱਥੇ ਗਲੀਆਂ ਵੀ ਟੁੱਟੀਆਂ, ਇਹਨਾਂ ਦੇ ਘਰਾਂ ਨੂੰ ਜਾਣ ਵਾਲੀਆਂ ਪੁਲੀਆਂ ਵੀ ਟੁੱਟੀਆਂ ਹੋਈਆਂ। ਇਹ ਬੰਦੇ ਆਪਦੇ ਪਿੰਡ ਦਾ ਵਿਕਾਸ ਨਹੀਂ ਕਰ ਸਕੇ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ Kotkapura ਸ਼ਹਿਰ ਦਾ ਕਦੇ ਕੋਈ ਲੀਡਰ ਨਹੀਂ ਬਣਿਆ। ਸਰਦਾਰ ਮਹਿੰਦਰ ਸਿੰਘ ਬਰਾੜ ਪਚਾਸੀ ਚ ਐਮਐਲਏ ਬਣਿਆ ਸੀ, ਉਸ ਤੋਂ ਬਾਅਦ ਅੱਜ ਚਾਲੀ ਸਾਲ ਹੋ ਗਏ, ਕਦੇ ਕੋਟਕਪੂਰੇ ਦਾ ਇਹਨਾਂ ਨੇ ਲੀਡਰ ਨਹੀਂ ਬਣਨ ਦਿੱਤਾ। ਤੁਸੀਂ ਮੇਰੇ Kotkapura ਵਾਸੀ ਵੀ ਔਰ ਸਾਰੇ ਲੋਕ ਸਭਾ ਹਲਕੇ ਦੇ ਜਿੰਨੇ ਵੀ ਜਿੱਥੇ ਵੀ ਮੇਰੇ ਮਜ਼ਦੂਰ ਭਰਾ ਕੰਮ ਕਰਦੇ ਆ, ਜਿੱਥੇ ਭਲਾ ਮੰਡੀ ਮਜ਼ਦੂਰ ਹੋਣ ਜਾਂ ਉਹ ਆ ਪੱਲੇਦਾਰ ਯੂਨੀਅਨ ਹੋਵੇ, ਗੱਲਾ ਮਜ਼ਦੂਰ ਯੂਨੀਅਨ ਹੋਵੇ, ਮੈਂ ਉਹਨਾਂ ਦੀਆਂ ਮੰਗਾਂ ਦਾ ਪਾਰਲੀਮੈਂਟ ਵਿੱਚ ਉਹਨਾਂ ਦੀਆਂ ਹੱਕੀ ਮੰਗਾਂ ਦਾ ਪਾਸ ਕਰਾਉਂਗਾ ਹੀ, ਮੈਂ ਆਮ ਲੋਕਾਂ ਦੀਆਂ ਸਮੱਸਿਆਵਾਂ ਦਾ ਵੀ ਹੱਲ ਪਾਰਲੀਮੈਂਟ ਦੇ ਵਿੱਚ ਚੱਕੂੰਗਾ ਜੀ।
ਜਿਵੇਂ ਤੁਹਾਡੀ ਪਾਰਟੀ ਦੀ ਗੱਲ ਕਰੀਏ ਵੀ ਤੁਸੀਂ ਆਜ਼ਾਦ ਉਮੀਦਵਾਰ ਤੋਂ ਪਹਿਲਾਂ ਆਪ ਪਾਰਟੀ ਨਾਲ ਜੁੜੇ ਸੀ ਜੀ, ਉਸ ਤੋਂ ਟੁੱਟਣ ਦਾ ਕੀ ਕਾਰਨ ਰਿਹਾ? ਮਤਲਬ ਤੁਸੀਂ ਜਿਹੜਾ ਇੱਧਰਲੇ ਪਾਸੇ ਮਤਲਬ ਆਏ।
ਦੇਖੋ ਜੀ, ਆਮ ਆਦਮੀ ਪਾਰਟੀ ਦਾ ਜਿਹੜਾ ਏਜੰਡਾ ਨਾ, ਮੈਂ ਉਦੋਂ ਵੀ ਕਹਿੰਦਾ ਸੀ ਕਿ ਕੇਜਰੀਵਾਲ ਪੰਜਾਬ ਲਈ ਕਾਲਾ ਕਾਨੂੰਨ ਆ। ਦੋਸਤੋ, ਉਹ ਇਹਦੀਆਂ ਨੀਤੀਆਂ ਜਦੋਂ ਇਹ ਪੰਜਾਬ 'ਚ ਝਾੜੂ ਵਾਲੇ ਲਾਗੂ ਕਰਦੇ ਆ, ਉਹ ਕੁਝ ਦਿਨਾਂ ਬਾਅਦ ਇਹਨਾਂ ਨੂੰ ਵਾਪਸ ਲੈਣੀਆਂ ਪੈਂਦੀਆਂ, ਕਿਉਂਕਿ ਇਹ ਇੱਕ ਛੋਟੇ ਸ਼ਹਿਰ ਦਾ ਮੁੱਖ ਮੰਤਰੀ ਹੈ। ਇਹ ਸਾਡਾ ਪੰਜਾਬ, ਜਿਹੜਾ ਪੰਜਾਬ ਦੇ ਵਿੱਚ ਫਰੀਦਕੋਟ ਲੋਕ ਸਭਾ ਹਲਕਾ ਜਾਂ ਸਾਰਾ ਪੰਜਾਬ ਹੈ, ਬਹੁਤ ਵੱਡਾ ਵਿਸ਼ਾਲ ਸੂਬਾ, ਔਰ ਇੱਥੇ ਜਾਤੀ ਜਮਾਤੀ ਸਮੀਕਰਨ ਨਾ ਤਾਂ ਕੇਜਰੀਵਾਲ ਨੂੰ ਪਤਾ, ਔਰ ਜਿਹੜੀ ਇਹ ਸਾਡੀ ਮੁੱਖ ਮੰਤਰੀ ਹੈ ਆਪਣਾ ਭਗਵੰਤ ਮਾਨ, ਇਹਨਾਂ ਨੂੰ ਨਹੀਂ ਇਹਦੇ ਬਾਰੇ ਪਤਾ। ਇੱਥੇ ਯਾਰ ਸਾਡੇ ਇੱਕ ਕਰਮਜੀਤ ਅਨਮੋਲ, ਜਿਹੜਾ ਕਿ ਪਛੜੀ ਸ਼੍ਰੇਣੀ ਦਾ ਮਰਾਸੀ ਜਾਤੀ ਦਾ, ਉਹਨੂੰ ਜਾਲੀ ਜਾਤੀ ਸਰਟੀਫਿਕੇਟ ਬਣਾ ਕੇ ਸ਼ਡਿਊਲ ਕਾਸਟ ਇੱਥੇ ਕੈਂਡੀਡੇਟ ਬਣਾਇਆ। ਮੈਨੂੰ ਦੁੱਖ ਨਾਲ ਕਹਿਣਾ ਪੈਂਦਾ, ਚਾਰ ਦਿਨ ਹੋ ਗਏ ਆ, ਕਿਉਂ ਨਹੀਂ ਮੁੱਖ ਮੰਤਰੀ ਨੇ ਬਿਆਨ ਦਿੱਤਾ? ਕਿਉਂ ਨਹੀਂ ਕਰਮਜੀਤ ਅਨਮੋਲ ਨੇ ਬਿਆਨ ਦਿੱਤਾ, ਜੇ ਜੇ ਸਹੀ ਹੈਗੇ ਤਾਂ? ਸੋ ਮੈਂ ਪੰਜਾਬ ਫਰੀਦਕੋਟ ਲੋਕ ਸਭਾ ਹਲਕੇ ਦੇ ਸਾਰੇ ਹੀ ਵਸਨੀਕਾਂ ਨੂੰ ਬੇਨਤੀ ਕਰਦਾ, ਵੋਟਰ ਭੈਣ ਭਰਾਵੋ, ਇਹਨੂੰ ਪੁੱਛੋ ਸਵਾਲ ਕਿ ਤੇਰਾ ਜਾਲੀ ਸਰਟੀਫਿਕੇਟ ਹੈ ਔਰ ਤੇਰੇ ਜਾਲੀ ਸਰਟੀਫਿਕੇਟ ਦਾ ਤੂੰ ਕੀ ਜਵਾਬ ਦੇਣਾ ਚਾਹਣਾ, ਕੀ ਸਪਸ਼ਟੀਕਰਨ ਦੇਣਾ ਚਾਹਣਾ? ਸੋ ਸਾਨੂੰ ਇਹ ਬਾਹਰਲੇ ਉਮੀਦਵਾਰ ਆ ਕੇ ਲੁੱਟ ਕੇ ਲੈ ਜਾਂਦੇ ਆ। ਹੁਣ ਅਸੀਂ ਲੁੱਟੇ ਨਹੀਂ ਜਾਣਾ। ਹੁਣ ਅਸੀਂ ਹੁਣ ਅਸੀਂ ਆਪਦੇ ਲੋਕ ਲੋਕ ਸਭਾ ਹਲਕਾ ਫਰੀਦਕੋਟ ਦਾ ਅਸੀਂ ਆਪਦਾ ਉਮੀਦਵਾਰ ਬਣਾਓ, ਆਪਦਾ ਐਮਪੀ ਬਣਾਓ, ਜਿਹੜਾ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਆਸਾਨੀ ਨਾਲ ਲੱਭ ਸਕੇ। ਉਹ ਇਹਨਾਂ ਨਾਲ ਸੌ ਸੌ ਡੇਢ ਡੇਢ ਸੌ ਗਨਮੈਨ ਅੱਜ ਵੀ ਤੁਰੇ ਫਿਰਦੇ ਆ। ਇਹਨਾਂ ਨਾਲ ਸੌ ਸੌ ਗਨਮੈਨ ਆ, ਅਜੇ ਕੈਂਡੀਡੇਟ ਆਏ, ਜੇ ਜਿੱਦਾਂ ਜਿੱਤ ਗਏ ਇਹਨਾਂ ਨੇ ਤੁਹਾਡਾ ਤੁਹਾਨੂੰ ਮੂੰਹ ਨਹੀਂ ਵਿਖਾਉਣਾ ਔਰ ਨਾ ਤੁਸੀਂ ਇਹਨਾਂ ਨੂੰ ਮਿਲ ਸਕਣਾ। ਇਹ ਲੱਭਣਾ ਨਹੀਂ ਤੁਹਾਨੂੰ ਬੰਬੇ ਤੋੜੇ।
ਜਿਵੇਂ ਪਿੱਛੇ ਜੇ ਆ ਹੁਣੇ ਜਿਹੜਾ ਇੱਕ ਵੀਡੀਓ ਹੰਸਰਾਜ ਹੰਸ ਜੀ ਦੀ ਵਾਇਰਲ ਹੋਈ ਸੀਗੀ, ਉਹ ਕਿਸੇ ਅਹ, ਵਿਅਕਤੀ ਨੂੰ ਬੋਲ ਰਹੇ ਸੀਗੇ ਉਸ ਵੀਡੀਓ ਵਿੱਚ, ਤੇ ਉਸ ਤੋਂ ਬਾਅਦ ਵੀ ਜੇ ਕਿਸੇ ਪੱਤਰਕਾਰ ਨੇ ਜਿਹੜੇ ਪੁੱਛਿਆ ਤਾਂ ਉਸ ਤੋਂ ਬਾਅਦ ਇੱਕ ਵੀਡੀਓ ਆਈ ਵੀ ਜਿਹੜਾ ਉਹਨਾਂ ਨੇ ਮੰਨਿਆ ਵੀ ਉਹ ਉਹਨਾਂ ਦੀ ਪਾਰਟੀ ਦੇ ਇੱਕ ਵਰਕਰ ਨੂੰ ਕੋਈ ਬੋਲ ਰਿਹਾ ਸੀ ਤਾਂ ਉਹ ਭੜਕ ਗਏ ਸੀਗੇ। ਤੇ ਉਸ ਤੋਂ ਬਾਅਦ ਵੀ ਕਹਿੰਦੇ ਜੀ ਪਹਿਲਾਂ ਮਤਲਬ ਉਹ ਉਹਨਾਂ ਨੂੰ ਕਿ- ਕਿਹਾ ਜਾ ਰਿਹਾ ਵੀ ਤੁਸੀਂ ਗਰਮ ਸੁਭਾਅ ਦੇ ਮਤਲਬ ਲਹਿਜੇ 'ਚ ਬੋਲੇ ਹੋ। ਉਹਦੇ ਬਾਅਦ ਕਹਿੰਦੇ ਨਹੀਂ, ਉਹ ਗਰਮ ਸੁਭਾਅ ਦੇ ਲਹਿਜੇ 'ਚ ਨਹੀਂ, ਉਹ ਮੇਰੇ ਵਰਕਰ ਨੂੰ ਬੋਲਿਆ ਸੀ ਤਾਂ ਕਰਕੇ ਹੋਇਆ। ਇੱਕ ਪਾਸੇ ਜੇ ਆਪਾਂ ਗੱਲ ਕਰੀਏ ਫਰੀ ਅਹ ਫਰੀਦਕੋਟ ਜ਼ਿਲ੍ਹਾ ਦੇ ਮੀਡੀਆ ਦੀ ਵੀ, ਫਰੀਦਕੋਟ ਜ਼ਿਲ੍ਹੇ ਦੇ ਮੀਡੀਆ ਜੋ ਸ਼ਹਿਰ, ਖਾਸ ਕਰਕੇ ਸ਼ਹਿਰ Kotkapura ਦੇ ਜੋ ਲੋਕਲ ਮੀਡੀਆ ਨੂੰ ਆ ਵੀ ਇਹ ਅੱਖੋਂ ਪਰੋਖੇ ਕੀਤਾ ਜਾ ਰਿਹਾ, ਵੀ ਇਹਨਾਂ ਦੀ ਆਪਦੀ ਇੱਕ ਸੋਸ਼ਲ ਮੀਡੀਆ ਟੀਮ ਬਣੀ ਆ, ਜਿਨ੍ਹਾਂ ਦੇ ਵਿੱਚ ਇੱਕ ਲਾਈਵ ਪ੍ਰੋਗਰਾਮ ਵਾਲਾ ਜੋ ਲੜਕਾ, ਇੱਕ ਕੈਮਰਾਮੈਨ ਹੈ ਇਹਨਾਂ ਦਾ, ਤੇ ਜਿਹੜੇ ਦੋ ਤਿੰਨ ਬੰਦੇ ਬਸ ਉਹੀ ਅੱਗੇ ਦਿਖਾਈ ਦੇ ਰਹੇ ਨੇ ਤੇ ਦੂਜੇ ਲੋਕਲ ਮੀਡੀਆ ਨੂੰ ਪਾਸੇ ਕੀਤਾ ਜਾ ਰਿਹਾ। ਮਤਲਬ ਕਿਉਂ? ਤੇ ਉਹਨਾਂ ਦੇ ਆਗੂਆਂ ਵੱਲੋਂ ਵੀ ਜਿਹੜਾ ਹੈਗਾ ਕੋਈ ਖਾਸ ਅਹ, ਧਿਆਨ ਨਹੀਂ ਦਿੱਤਾ ਜਾ ਰਿਹਾ ਇਹਦੇ ਵਿੱਚ, ਨਾ ਉਹਨਾਂ ਦਾ ਕੋਈ ਅਹ, ਅਹ, ਕੀਤਾ ਜਾ ਰਿਹਾ, ਉਹਨਾਂ ਦੀ ਹੈਲਪ ਕੀਤੀ ਜਾ ਰਹੀ।
ਸਾਰੇ ਇਹ ਐਡੇ ਐਰਿਸਟੋਕਰੈਟ ਪਰਿਵਾਰ ਆ। ਤੁਹਾਨੂੰ ਮੈਂ ਅੱਜ ਸਾਰੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾ ਕਿ ਹੰਸਰਾਜ ਨੂੰ ਪੁੱਛਿਆ ਕਿ ਮਜ਼ਦੂਰ ਦੀ ਮਜ਼ਦੂਰੀ ਕਿੰਨੀ ਹੁੰਦੀ ਹੈ, ਉਹ ਕਹਿੰਦਾ ਮੈਂ ਕਿਹੜਾ ਕਲਰਕ ਲੱਗਾ। ਸੋ ਇਹਨਾਂ ਨੂੰ ਜ਼ਮੀਨੀ ਹਕੀਕਤ ਦਾ ਨਹੀਂ ਪਤਾ, ਜ਼ਮੀਨੀ ਜਿਹੜੀਆਂ ਗਰਾਊਂਡ ਲੈਵਲ ਤੇ ਆਮ ਲੋਕਾਂ ਦੀਆਂ ਕੀ ਸਮੱਸਿਆਵਾਂ। ਆਪਾਂ ਅੱਜ ਢੋਡਾ ਚੌਂਕ 'ਚ ਬੈਠੇ ਆ, ਇੱਥੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਆਹ ਰੇਹੜੀ ਵਾਲਿਆਂ ਦੇ ਘਰੇ ਸ਼ਾਮ ਨੂੰ ਰੋਟੀ ਪੱਕਦੀ ਹੈ ਕਿ ਨਹੀਂ ਪੱਕਦੀ। ਸੋ ਇਹਨਾਂ ਲੋਕਾਂ ਨੇ ਜੇ ਸਾਡੇ ਲੋਕਲ ਮੀਡੀਆ ਨੂੰ, ਲੋਕਲ ਸਾਡੇ ਨੈਟਵਰਕ ਨੂੰ ਪਿੱਛੇ ਕੀਤਾ ਹੋਇਆ, ਇਹਨਾਂ ਨੂੰ ਪਤਾ ਲੱਗ ਜੂਗਾ ਜਦੋਂ ਸਾਡੇ ਜਿਹੜੇ ਇਹਨਾਂ ਨੇ ਆਪਦਾ ਅਸਲ ਵਿੱਚ ਬੀਜੇਪੀ ਦਾ ਆਪਦਾ ਨੈਟਵਰਕ ਹੈ ਜਿਹੜਾ ਉੱਤੋਂ ਦਿੱਲੀੋਂ ਆਇਆ ਹੋਇਆ, ਔਰ ਉਹ ਨੈਟਵਰਕ ਇੱਥੇ ਕੰਮ ਕਰਦਾ। ਸਾਡੇ ਤੁਹਾਡੇ ਵਰਗੇ ਮਜ਼ਦੂਰ ਪੱਤਰਕਾਰ ਹੋ ਤੁਸੀਂ, ਔਰ ਤੁਸੀਂ ਵੀ ਜੇ ਤੁਸੀਂ ਇੰਨੇ ਕੁਆਲੀਫਾਈਡ ਹੋ, ਜੋ ਤੁਹਾਨੂੰ ਵੀ ਸਰਕਾਰੀ ਨੌਕਰੀਆਂ ਮਿਲੀਆਂ ਹੋਣ ਤੇ ਤੁਹਾਨੂੰ ਕੀ ਲੋੜ ਆ ਪੱਤਰਕਾਰੀ ਕਰਨ ਦੀ? ਸੋ ਇਹ ਜਿਹੜੇ ਸਾਡੇ ਮੇਰੇ ਲੋਕਲ ਫਰੀਦਕੋਟ ਦੇ, ਕੋਟਕਪੂਰੇ ਦੇ ਪੱਤਰਕਾਰ ਭਰਾ, ਇਹਨਾਂ ਨੂੰ ਬਿਲਕੁਲ ਇਹਨਾਂ ਨੇ ਇਗਨੋਰ ਮਾਰਿਆ ਹੋਇਆ। ਔਰ ਮੈਂ ਇਹਨਾਂ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਨੂੰ ਪੁੱਛੋ ਸਵਾਲ ਕਿ ਦੱਸੋ ਤੁਹਾਡੇ ਕੋਲ ਜਾਲੀ ਸਰਟੀਫਿਕੇਟ ਆ, ਤੁਸੀਂ ਦੂਰ ਦਰਾਡੋਂ ਆ ਕੇ ਫਰੀਦਕੋਟ 'ਚ ਕੀ ਕਰੋਗੇ, ਕੀ ਕਰੋਗੇ ਕੋਟਕਪੂਰੇ 'ਚ, ਕੀ ਕਰੋਗੇ ਮੋਗਾ ਗਿੱਦੜਬਾਹਾ ਦੇ ਵਿੱਚ? ਸੋ ਇਹਨਾਂ ਨੂੰ ਬਿਲਕੁਲ ਨਹੀਂ ਗਿਆਨ ਕਿ ਇਹਨਾਂ ਮਜ਼ਦੂਰਾਂ ਦਾ ਢਿੱਡ ਪੇਟ ਕਿਵੇਂ ਚੱਲਦਾ। ਔਰ ਸਵੇਰੇ ਵਿਚਾਰੇ ਸਬਜ਼ੀ ਮੰਡੀ ਦੇ ਵਿੱਚ ਕਿੰਨੇ ਮਜ਼ਦੂਰ, ਸਾਡੇ ਹਜ਼ਾਰਾਂ ਮਜ਼ਦੂਰ ਜਾਂਦਾ ਸਾਰੇ ਸ਼ਹਿਰਾਂ ਦੇ ਵਿੱਚ, ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਕਿ ਉਹ ਵਿਚਾਰੇ ਕਿਵੇਂ ਰੁਪਈਆ ਰੁਪਈਆ ਇਕੱਠਾ ਕਰਕੇ ਆਪਦੀ ਸ਼ਾਮ ਨੂੰ ਦੋ ਤਿੰਨ ਸੌ ਰੁਪਈਆ ਦਿਹਾੜੀ ਪਾਉਂਦੇ ਆ।
ਜੇਕਰ ਤੁਹਾਡੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਗੱਲ ਕਰੀਏ ਵੀ ਜੇ ਤੁਸੀਂ ਜੇ ਤੁਹਾਨੂੰ ਜ਼ਿਲ੍ਹਾ ਫਰੀਦਕੋਟ ਦੇ ਵਾਸੀ ਤੁਹਾਨੂੰ ਵੋਟਾਂ ਦਿੰਦੇ ਨੇ ਤੇ ਤੁਸੀਂ ਜਿੱਤਦੇ ਹੋ ਤੇ ਪਾਰਲੀਮੈਂਟ ਵਿੱਚ ਜਾਂਦੇ ਹੋ, ਤੇ ਉਸ ਤੋਂ ਬਾਅਦ ਵੀ ਜਿਹੜਾ ਤੁਸੀਂ ਕਿ ਕਿਸੇ ਪਾਰਟੀ ਵੱਲ ਅਹ, ਰੁਝਾਨ ਕਰਨਾ ਚਾਹੋਗੇ ਜਾਂ ਮਤਲਬ ਜਿਹੜਾ ਹੈਗਾ ਇਸ ਤਰ੍ਹਾਂ ਦਾ ਕੁਝ ਸੋਚਿਆ ਅੱਗੇ?
ਸਰ, ਇਹ ਕਿਸੇ ਪਾਰਟੀ ਵੱਲ ਜਾਣਾ ਨਾ ਜਾਣਾ ਇੱਕ ਵੱਖਰਾ ਇਸ਼ੂ ਹੈ। ਸਭ ਤੋਂ ਪਹਿਲਾਂ ਤਾਂ ਮੇਰੇ ਸੂਝਵਾਨ ਵੋਟਰ ਭੈਣ ਭਰਾਵਾਂ ਨੂੰ ਮੈਂ ਵਾਰ-ਵਾਰ ਬੇਨਤੀ ਕਰਦਾ ਕਿ ਤੁਸੀਂ ਮੇਰੇ ਚੋਣ ਨਿਸ਼ਾਨ ਤੇ ਮੈਨੂੰ ਜਿਤਾਓ, ਮੈਂ ਤੁਹਾਨੂੰ ਪਾਰਲੀਮੈਂਟ ਦੇ ਵਿੱਚੋਂ ਉਹ ਸਾਰੇ ਏਜੰਡੇ ਪਾਸ ਕਰਾਉਂਗਾ। ਆ ਜਿਹੜੇ ਮੇਰੇ ਮਜ਼ਦੂਰ ਭਰਾ ਨਾ, ਮੈਂ ਇਹਨਾਂ ਨੂੰ ਮੈਂ ਹੁਣ ਵੀ ਕਹਿ ਕੇ ਆਇਆ ਕਿ ਤੁਹਾਨੂੰ ਈਐਸਆਈ ਡਿਸਪੈਂਸਰੀ ਨਾਲ ਅਟੈਚ ਕਰਾਵਾਂਗੇ, ਰਜਿਸਟਰਡ ਕਰਾ ਕੇ ਤੁਹਾਨੂੰ, ਔਰ ਤੁਹਾਡੀਆਂ ਜਿਹੜੀਆਂ ਮੰਗਾਂ, ਔਰ ਉਹ ਮੰਗਾਂ ਮੇਰੀਆਂ ਆਪਦੀਆਂ ਮੰਗਾਂ, ਕਿਉਂਕਿ ਮੈਂ ਖੁਦ ਜਿੱਥੇ ਇੱਥੇ ਆਜ਼ਾਦ ਸਾਹਿਬ ਦੇ ਕਾਊਂਟਰ ਤੇ ਮੈਂ ਅਖਬਾਰ ਵੇਚਦਾ ਰਿਹਾ, ਮੈਂ ਜਿੱਥੇ ਆਪਦੇ ਸ਼ਹਿਰ ਵਿੱਚ ਮਜ਼ਦੂਰੀ ਕਰਦਾ ਰਿਹਾ, ਰਕਸ਼ਾ ਚਲਾਉਂਦਾ ਰਿਹਾ, ਮੈਨੂੰ ਪਤਾ ਕਿ ਇਹਨਾਂ ਲੋਕਾਂ ਦੀਆਂ ਕੀ ਸਮੱਸਿਆਵਾਂ ਤੇ ਇਹਨਾਂ ਨੂੰ ਦਫ਼ਤਰਾਂ 'ਚ ਕਿਵੇਂ ਨਹੀਂ ਵੜਨ ਦਿੱਤਾ ਜਾਂਦਾ। ਪਿੱਛੇ ਜੇ ਮੈਂ ਡੇਢ ਸੌ ਅੰਗਹੀਣ ਬੰਦਾ, ਮੈਨੂੰ ਕਹਿੰਦੇ ਕਿ ਜਿਹੜੇ ਸਾਡੇ ਸਰਟੀਫਿਕੇਟ ਘੱਟ ਹੈ, ਮੈਂ ਸਿਵਲ ਸਰਜਨ ਕੋਲੇ ਲੈ ਕੇ ਗਿਆ, ਸਿਵਲ ਸਰਜਨ ਤੋਂ ਸਪੈਸ਼ਲ ਫਰੀਦਕੋਟ, Kotkapura, ਜੈਤੋ ਸਪੈਸ਼ਲ ਕੈਂਪ ਲਵਾ ਕੇ ਅੰਗਹੀਨਾਂ ਦੇ ਮੈਂ ਸਰਟੀਫਿਕੇਟ ਰਿਵਾਈਜ਼ ਕਰਾਈ। ਔਰ ਮੈਂ ਇਸੇ ਤਰ੍ਹਾਂ ਇਹ ਕੰਮ ਆਪਦੇ ਸਮਾਜਿਕ ਕਰਦਾ ਰਹੂੰਗਾ। ਮੈਨੂੰ ਕਿਸੇ ਪਾਰਟੀ ਜਾਣ ਦੀ ਲੋੜ ਨਹੀਂ, ਮੈਂ ਆਜ਼ਾਦ ਤੌਰ ਤੇ, ਕਿਉਂਕਿ ਆਜ਼ਾਦ ਸਾਹਿਬ ਦੇ ਹੱਥੀਂ ਪੈਦਾ ਹੋਏ ਆ, ਆਜ਼ਾਦ ਅਸੀਂ ਉਮੀਦਵਾਰ ਆ, ਅਸੀਂ ਆਪਦੇ ਸਮਾਜ ਦੀ ਸੇਵਾ ਇਸੇ ਤਰ੍ਹਾਂ ਕਰਾਂਗੇ।
ਬਹੁਤ ਬਹੁਤ ਧੰਨਵਾਦ Sahota ਜੀ ਤੁਹਾਡਾ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।
ਇਹ ਸੀਗੇ Avtar Sahota ਜੀ, ਜੋ ਆਜ਼ਾਦ ਉਮੀਦਵਾਰ ਨੇ ਫਰੀਦਕੋਟ ਜ਼ਿਲ੍ਹਾ ਲੋਕ ਸਭਾ ਹਲਕੇ ਤੋਂ, ਤੇ ਇਹਨਾਂ ਨੇ ਪਾਰਟੀ ਦੀਆਂ ਗੱਲਾਂ ਕੀਤੀਆਂ, ਆਪਣੇ ਜੋ ਚੋਣ ਨਿਸ਼ਾਨ ਦੇ ਜੋ ਵੋਟਾਂ ਅ, ਦੀਆਂ ਗੱਲਾਂ ਕੀਤੀਆਂ, ਤੇ ਨਾਲ ਹੀ ਜਿਹੜੇ ਇੱਥੇ ਹੋਰ ਉਮੀਦਵਾਰ ਖੜੇ ਨੇ ਜੇ ਵੱਖ-ਵੱਖ ਪਾਰਟੀਆਂ ਦੀ ਜੇ ਆਪਾਂ ਗੱਲ ਕਰੀਏ ਵੀ ਹਰੇਕ ਪਾਰਟੀ ਨੂੰ ਜਿਹੜਾ ਠੋਕਵਾਂ ਜਵਾਬ ਦਿੱਤਾ ਤੇ ਲੋਕਾਂ ਦੀਆਂ ਮੰਗਾਂ ਦੀਆਂ ਗੱਲਾਂ ਕੀਤੀਆਂ ਤੇ ਜਿਹੜੀਆਂ ਅੱਗੇ ਮੰਗਾਂ ਇਹਨਾਂ ਨੇ ਅੱਗੇ ਲੈ ਕੇ ਜਾਣੀਆਂ ਜਿੱਤਣ ਤੋਂ ਬਾਅਦ, ਉਹਨਾਂ ਤੇ ਚਾਨਣਾ ਪਾਇਆ। ਤੇ ਇਹ ਇਹਨਾਂ ਨੇ ਜੇ ਵੋਟ ਮੰਗੀ ਜ਼ਿਲ੍ਹਾ ਫਰੀਦਕੋਟ ਦੇ ਵਾਸੀਆਂ ਤੋਂ ਅੱਗੇ, ਮਤਲਬ ਇਹਨਾਂ ਵੋਟ ਦੇ ਹੱਕਦਾਰ ਨੇ, ਤਾਂ ਆਪਾਂ ਕਹਿੰਦੇ ਵੀ ਇਹਨਾਂ ਨੂੰ ਵੋਟਾਂ ਪੈਣੀਆਂ ਚਾਹੀਦੀਆਂ ਤੇ ਜਿੱਤਣੇ ਚਾਹੀਦੇ ਨੇ ਇਹ।
ਹੈਲੋ ਰੋਤਾ ਸਾਹਿਬ,
ਤੇ ਦੇਖਦੇ ਰਹੋ ਸਾਡੀ ਰਿਪੋਰਟ। ਮੈਂ Kotkapura ਤੋਂ Rohit Azad, Azad Bharat news.
hello.
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.